ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਆਈ ਟੈਨ ਮੈਗਨਾ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ, ਪੈਟਰੋਲ ਦੀ ਗੱਡੀ ਹੈ, ਦੂਜੇ ਨਾਂ, ਫੁੱਲ ਇੰਸ਼ੋਰੈਂਸ, ਏਅਰਬੈਗ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ। ਇੱਕ ਹੋਰ ਗੱਡੀ ਵਿਕਾਊ ਈਟੀਓਸ ਲੀਵਾ, ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ ਦੀ, ਨਵੇਂ ਟਾਇਰ ਨੇ, ਸਾਢੇ ਚਾਰ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਫੁੱਲ ਇੰਸ਼ੋਰੈਂਸ, ਏਰੀਆ ਅੰਮ੍ਰਿਤਸਰ। ਸੱਤਰ ਜ਼ੀਰੋ ਅਠਾਨਵੇਂ ਜ਼ੀਰੋ ਛਿਆਲੀ ਉੱਨੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਸੋਲਾਂ ਬਾਏ ਸੱਤ, ਰੇਟ ਹੈ ਜੀ ਚਾਰ ਲੱਖ ਰੁਪਏ, ਬਾਕੀ ਮੌਕੇ ਤੇ ਵਾਧਾ ਘਾਟਾ ਹੋ ਜੂਗਾ। ਜਮਾ ਨਵੀਂ ਹੈ ਜੀ, ਵਰਤੀ ਨਹੀਂ ਹੈਗੀ ਵੀਰ ਕਹਿੰਦੇ। ਮਾਡਲ ਦੋ ਹਜ਼ਾਰ ਇੱਕੀ ਹੈ, ਸੰਗਰੂਰ ਏਰੀਆ ਦੇ ਵਿੱਚ ਖੜੀ ਹੈ, ਟਾਇਰ ਅਪੋਲੋ ਦੇ ਨੇ ਨਵੇਂ, ਵੇਟ ਹੈ ਜੀ ਚੌਂਤੀ ਕੁਇੰਟਲ। ਚੁਰਾਨਵੇਂ ਇੱਕ ਸੌ ਤਿਹੱਤਰ ਇਕਹੱਤਰ ਪੰਜ ਸੌ ਅਠਾਰਾਂ, ਚੁਰਾਨਵੇਂ ਇੱਕ ਸੌ ਤਿਹੱਤਰ ਇਕਹੱਤਰ ਪੰਜ ਸੌ ਅਠਾਰਾਂ ਇਸ ਨੰਬਰ ਤੇ ਫੋਨ ਕਰਕੇ ਸੋਲਾਂ ਬਾਏ ਸੱਤ ਦੀ ਟਰਾਲੀ ਜਿਹੜੀ ਤੁਸੀਂ ਚਾਰ ਲੱਖ ਰੁਪਏ 'ਚ ਖਰੀਦ ਸਕਦੇ ਹੋ। ਤੇਈ ਬਿਸਵੇ ਦਾ ਪਲਾਟ ਵਿਕਾਊ ਆ, ਜ਼ਿਲ੍ਹਾ ਬਰਨਾਲਾ, ਪਿੰਡ ਕੱਟੂ, ਬੱਸ ਅੱਡੇ ਤੋਂ ਭੱਠਲਾਂ ਵਾਲੀ ਸੜਕ ਦੇ ਉੱਪਰ। ਬਾਕੀ ਤੁਸੀਂ ਰੇਟ ਵਗੈਰਾ ਆਪੇ ਫੋਨ ਤੇ ਪੁੱਛ ਸਕਦੇ ਹੋ, ਨੰਬਰ ਨੋਟ ਕਰ ਲਓ ਅਠਾਨਵੇਂ ਅੱਠ ਸੌ ਇਕਿਆਸੀ ਤੇਰਾਂ ਸੱਤ ਸੌ ਵੀਹ। ਇਸ ਨੰਬਰ ਤੇ ਕਾਲ ਕਰਕੇ ਤੇਈ ਬਿਸਵੇ ਦਾ ਪਲਾਟ ਹੈ ਜਿਹੜਾ ਤੁਸੀਂ ਖਰੀਦ ਸਕਦੇ ਹੋ। Hero H F Deluxe motorcycle ਵਿਕਾਊ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਇੱਕੀ, ਸੋਲਾਂ ਹਜ਼ਾਰ ਪੰਜ ਸੌ ਕਿਲੋਮੀਟਰ ਚੱਲਿਆ ਜੀ, ਏਰੀਆ ਤਰਨਤਾਰਨ, ਸੈਲਫ ਸਟਾਰਟ ਹੈ, ਸਤਾਹਠ ਹਜ਼ਾਰ ਰੁਪਏ ਰੇਟ ਰੱਖੇ ਗਏ, ਸਤਾਹਠ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਲਾਸਟ ਮਾਡਲ ਇੱਕੀ ਹੈ ਜੀ। ਬਿਆਸੀ ਅੱਠ ਸੌ ਉਣੰਜਾ ਜ਼ੀਰੋ ਇਕੱਤੀ ਚੌਂਹਠ, ਬਿਆਸੀ ਅੱਠ ਸੌ ਉਣੰਜਾ ਜ਼ੀਰੋ ਇਕੱਤੀ ਚੌਂਹਠ ਇਸ ਨੰਬਰ ਤੇ ਫੋਨ ਕਰਕੇ Hero H F Deluxe motorcycle ਆ ਜਿਹੜਾ ਤੁਸੀਂ ਸਤਾਹਠ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਸੱਤਰ ਪਰਸੈਂਟ ਟਾਇਰ ਨੇ, ਤਿੰਨ ਲੱਖ ਪਚਾਸੀ ਹਜ਼ਾਰ ਰੇਟ ਮੰਗਿਆ। ਏਰੀਆ ਜੀ ਪਿੰਡ ਟਪਾਲੀ ਰਾਮਪੁਰਾ ਫੂਲ, ਘਰੇ ਖੜਾ ਟਰੈਕਟਰ, ਤੁਸੀਂ ਜਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਨੰਬਰ ਨੋਟ ਕਰ ਲਓ ਪਚਾਨਵੇਂ ਪੰਜ ਸੌ ਚੁਰੰਜਾ ਤਿੰਨ ਜ਼ੀਰੋ ਚੁਹੱਤਰ। ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਪਚਾਸੀ ਹਜ਼ਾਰ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਖੰਨੇ ਤੋਂ ਕਲਸੀ ਵਾਲਿਆਂ ਦੇ ਬਣੇ ਹਲ ਵਿਕਾਊ ਨੇ ਜੀ। ਵੇਟ ਹੈਗਾ ਜੀ ਦੋ ਕੁਇੰਟਲ ਚਾਲੀ ਕਿਲੋ, ਰੇਟ ਹੈ ਜੀ ਛੱਬੀ ਹਜ਼ਾਰ। ਏਰੀਆ ਜੀ ਪਿੰਡ ਛਾਪਾ ਬਰਨਾਲਾ, ਪੰਦਰਾਂ ਮਾਡਲ ਹੈ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਛੱਬੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਪਚਾਸੀ ਛੇ ਸੌ ਨੱਬੇ ਤਿੰਨ ਜ਼ੀਰੋ ਚੁਰਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹਲ ਹੈ ਜਿਹੜੇ ਛੱਬੀ ਹਜ਼ਾਰ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਲੇਜ਼ਰ ਕਰਾਹਾ ਵਿਕਾਊ ਹੈ ਜੀ, ਬਾਕੜ ਦੋ ਹਜ਼ਾਰ ਤੇਈ ਮਾਡਲ ਹੈ ਤੇ ਸਿਸਟਮ ਦੋ ਹਜ਼ਾਰ ਪੰਦਰਾਂ ਮਾਡਲ ਹੈ।
ਏਰੀਆ ਜੀ ਪਿੰਡ ਆਲਮਪੁਰ ਨੇੜੇ ਲਹਿਰਾ ਗਾਗਾ। ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਪੰਦਰਾਂ ਮਾਡਲ ਸਿਸਟਮ ਹੈ ਤੇ ਬਾਕਰ ਦੋ ਹਜ਼ਾਰ ਤੇਈ ਮਾਡਲ ਹੈ। ਚੁਰਾਨਵੇਂ ਛੇ ਸੌ ਬਵੰਜਾ ਜ਼ੀਰੋ ਅਠਵੰਜਾ ਉਣਾਹਠ ਇਸ ਨੰਬਰ ਤੇ ਫੋਨ ਕਰਕੇ ਲੇਜ਼ਰ ਕਰਾਹਾ ਹੈ ਜਿਹੜਾ ਤੁਸੀਂ ਦੋ ਲੱਖ ਪੱਚੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਇਹ ਵੀਰ ਦੇ ਦੋ ਪਸ਼ੂ ਵਿਕਾਊ ਨੇ, ਇੱਕ ਮੱਝ ਹੈ, ਦੁੱਧ ਅੱਠ ਲੀਟਰ, ਰੇਟ ਹੈਗਾ ਸਤਵੰਜਾ ਹਜ਼ਾਰ। ਗਾਂ ਵਿਕਾਊ ਆ, ਦੁੱਧ ਗਿਆਰਾਂ ਲੀਟਰ, ਰੇਟ ਹੈ ਜੀ ਸਤਾਈ ਹਜ਼ਾਰ। ਗਿਰ ਨਸਲ ਦੀ ਬੱਚੀ ਹੈ। ਏਰੀਆ ਫਤਿਹਗੜ੍ਹ ਪੰਜਤੂਰ। ਅਠਾਨਵੇਂ ਇੱਕ ਸੌ ਚੁਤਾਲੀ ਸੋਲਾਂ ਦੋ ਸੌ ਸਤਵੰਜਾ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ ਜੀ। ਵੀਰ ਦਾ ਏਰੀਆ ਹੈਗਾ ਫਤਿਹਗੜ੍ਹ ਪੰਚਤੂਰ ਮੋਗਾ ਤੇ ਜਿਹੜੀ ਗਾਂ ਹੈ ਉਹਦਾ ਰੇਟ ਸਤਾਈ ਹਜ਼ਾਰ ਤੇ ਜਿਹੜੀ ਮੱਝ ਹੈ ਜੀ ਉਹਦਾ ਰੇਟ ਹੈਗਾ ਜੀ ਸਤਵੰਜਾ ਹਜ਼ਾਰ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਰੇਹੜੀ ਵਾਲਾ ਮੋਟਰਸਾਈਕਲ ਵਿਕਾਊ ਹੈ ਜੀ, T V S Star City model ਦੋ ਹਜ਼ਾਰ ਅੱਠ, ਗੁੱਡ ਕੰਡੀਸ਼ਨ, ਰੇਟ ਹੈਗਾ ਪੰਤਾਲੀ ਹਜ਼ਾਰ, ਏਰੀਆ ਸਰਦੂਲਗੜ੍ਹ ਹੈ ਜੀ। ਕਾਗਜ਼ ਵਗੈਰਾ ਪੂਰੇ ਨੇ ਜੀ, ਕੋਈ ਕਮੀ ਪੇਸ਼ੀ ਨਹੀਂ। ਅਠਾਨਵੇਂ ਇੱਕ ਸੌ ਚੁਤਾਲੀ ਛਪੰਜਾ ਜ਼ੀਰੋ ਗਿਆਰਾਂ, ਅਠਾਨਵੇਂ ਇੱਕ ਸੌ ਚੁਤਾਲੀ ਛਪੰਜਾ ਜ਼ੀਰੋ ਗਿਆਰਾਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਸ਼ੇਅਰ ਕਰਦਿਆ ਕਰੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। ਜੇਕਰ ਕੋਈ ਵੀ ਵੀਰ ਕਿਸੇ ਵੀ ਤਰ੍ਹਾਂ ਦੇ ਬਿਜ਼ਨਸ, ਕਿੱਤੇ, ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਇਸ ਨੰਬਰ ਤੇ WhatsApp ਕਰ ਸਕਦੇ ਨੇ।
ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਬਹੁਤ ਹੀ ਘੈਂਟ ਵੀਡੀਓ ਲੈ ਕੇ ਤੁਹਾਡੇ ਦਰਮਿਆਨ ਆ ਚੁੱਕੇ ਹਾਂ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਜੀ, ਹਰ ਰੋਜ਼ ਅਸੀਂ ਬਹੁਤ ਹੀ ਘੈਂਟ ਜ਼ਮੀਨਾਂ ਦੇ ਟੁਕੜੇ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਉਸੇ ਤਰ੍ਹਾਂ ਅੱਜ ਬਹੁਤ ਹੀ ਟੌਪ ਦੀ ਜ਼ਮੀਨ ਲੈ ਕੇ ਤੁਹਾਡੇ ਦਰਮਿਆਨ ਆਏ ਹਾਂ ਜੀ। ਅੱਜ ਵਾਲੀ ਜ਼ਮੀਨ ਇਹੋ ਜਿਹੀ ਆ ਬਾਈ, ਇੱਥੇ ਤਾਂ ਕਿਹੇ ਜੀ ਮਰਜ਼ੀ ਫਸਲ ਲਾ ਦਿਓ ਹਨਾ, ਤੇ ਤੁਹਾਡੇ ਰਿਕਾਰਡ ਤੋੜ ਦਿੰਦੀ ਹੈ ਫਸਲ, ਯਾਨੀ ਕਿ ਰਿਕਾਰਡ ਤੋੜ ਫਸਲਾਂ ਇੱਥੇ ਨਿਕਲਦੀਆਂ ਨੇ ਜੀ, ਕਿਉਂਕਿ ਵਾਹਣ ਹੀ ਇਹੋ ਜਿਹਾ, ਕਿਉਂਕਿ ਡਾਕਰ ਮਿੱਟੀ ਵਾਲਾ ਵਾਹਣ ਹੈ, ਝੋਨਾ ਵਰਗੀਆਂ ਫਸਲਾਂ ਇੱਥੇ ਟੌਪ ਨਿਕਲਦੀਆਂ, ਬਨਸਪਤੀ ਜੀਰੀ ਇੱਥੇ ਟੌਪ ਨਿਕਲਦੀ ਹੈ, ਗਿਆਰਾਂ ਇੱਕੀ ਪੀਵੀ ਵਨ ਵਰਗੀਆਂ ਵੈਰਾਈਟੀਆਂ ਹਨਾ ਟੌਪ ਨਿਕਲਦੀਆਂ ਜੀ। ਇਹੋ ਜਿਹਾ ਵਾਹਣ ਲੈ ਕੇ ਆਇਆ ਤੁਹਾਡੇ ਲਈ, ਇੱਕ ਨੰਬਰ ਪਾਣੀ, ਇੱਕ ਨੰਬਰ ਵਾਹਣ, ਇੱਕ ਨੰਬਰ ਜਗ੍ਹਾ ਦੇ ਉੱਤੇ ਹੈ ਬਾਈ। ਸਾਰੀ ਡਿਟੇਲ ਵੀਡੀਓ ਵਿੱਚ ਹੈ ਜੀ, ਵੀਡੀਓ ਨਾਲ ਬਣੇ ਰਹੋ ਜੀ। ਉਦੋਂ ਪਹਿਲਾਂ ਜੇਕਰ ਤੁਸੀਂ ਵੀ ਕੋਈ ਐਡ ਸਾਡੇ ਚੈਨਲ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਦਾ WhatsApp number note ਕਰ ਲਓ, ਸਕਰੀਨ ਤੇ ਵੀ ਆ ਗਿਆ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਦੋ ਤਿੰਨ ਮਿੰਟ ਦੀ ਵੀਡੀਓ ਬਣਾ ਕੇ ਫੋਨ ਨੂੰ ਟੇਢਾ ਕਰਕੇ ਪੰਜ ਸੱਤ ਫੋਟੋਆਂ ਸਾਰੀ ਜਾਣਕਾਰੀ ਦੇ ਨਾਲ ਸਾਡੇ ਨੰਬਰਾਂ ਤੇ ਭੇਜ ਰਹੇ ਹਾਂ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਤੇ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂਗੀ ਜੀ। ਕਿਸਾਨ ਵੀਰਾਂ ਦੀ ਐਡ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। ਕਮਰਸ਼ੀਅਲ ਐਡ ਦਾ ਅਸੀਂ ਚਾਰਜ ਕਰਦੇ ਹਾਂ, ਡੀਲਰਾਂ ਵਗੈਰਾ ਦੀ ਐਡ ਦਾ ਅਸੀਂ ਚਾਰਜ ਕਰਦੇ ਹਾਂ ਜੀ। ਠੀਕ ਹੈ ਜੀ, ਉਹਦਾ ਵੀ ਕੋਈ ਨਾਰਮਲ ਚਾਰਜ ਹੁੰਦੇ ਆ, ਉਹਦਾ ਵੀ ਕੋਈ ਕੋਈ ਖਾਸਾ ਵੱਡਾ ਕੋਈ ਅਸੀਂ ਚਾਰਜ ਨਹੀਂ ਕਰਦੇ ਜੀ। ਸਾਰੀਆਂ ਐਡਾਂ ਆਪਣੇ ਚੈਨਲ ਤੇ ਕੀਤੀਆਂ ਜਾਂਦੀਆਂ, ਸੰਦ ਸੰਦੇੜਿਆਂ ਦੀਆਂ, ਜ਼ਮੀਨ ਦੀਆਂ, ਪਸ਼ੂਆਂ ਦੀਆਂ, ਜਾਨਵਰਾਂ ਦੀਆਂ, ਹਰ ਤਰ੍ਹਾਂ ਦੀ ਐਡ ਅਸੀਂ ਆਪਣੇ ਚੈਨਲ ਤੇ ਕਰ ਦਿੰਦੇ ਹਾਂ ਜੀ। ਤੇ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਚੈਨਲ ਨੂੰ, ਤੁਹਾਡੇ ਸਾਰਿਆਂ ਦਾ ਦਿਲੋਂ ਬਹੁਤ ਹੀ ਧੰਨਵਾਦ ਹੈ ਜੀ। ਇਸੇ ਤਰ੍ਹਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਆਏ ਨੇ, ਅਸੀਂ ਹਰ ਰੋਜ਼ ਬਹੁਤ ਹੀ ਘੈਂਟ ਘੈਂਟ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਦੇ ਹਾਂ ਜੀ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ, ਪੇਜ ਨੂੰ ਫੇਸਬੁੱਕ ਵਾਲੇ ਨੂੰ ਫੋਲੋ ਕਰ ਲਿਓ ਤੇ ਵੀਡੀਓ ਯਾਰ ਮਿੱਤਰਾਂ ਸ਼ੇਅਰ ਕਰ ਦਿਓ। ਹੁਣ ਵੱਧਦੇ ਆਪਾਂ ਮੇਨ ਟੌਪਿਕ ਵੱਲ ਜੀ, ਜਿਹਦੇ ਕਰਕੇ ਆਪਾਂ ਵੀਡੀਓ ਸਟਾਰਟ ਕਰ ਰਹੇ ਹਾਂ। ਬਾਰਾਂ ਕਿੱਲੇ ਸਤਾਰਾਂ ਮਰਲੇ ਜ਼ਮੀਨ ਆ, ਇੱਕੋ ਟੱਕ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਬਾਰਾਂ ਕਿੱਲੇ ਹੈ, ਸਤਾਰਾਂ ਮਰਲੇ ਉੱਤੇ ਨੇ ਜੀ। ਬਾਰਾਂ ਕਿੱਲੇ ਸਤਾਰਾਂ ਮਰਲੇ ਥਾਂ ਆਪਾਂ ਲੈ ਕੇ ਆਏ ਹਾਂ। ਜ਼ਮੀਨ ਟੌਪ ਦਾ ਟੁਕੜਾ ਇਹ ਜ਼ਮੀਨ ਦਾ, ਇੱਕ ਪੰਨੇ ਦੀ ਫਰਦ ਮਿਲੂਗੀ ਤੁਹਾਨੂੰ, ਠੀਕ ਹੈ ਜੀ। ਤਕਸੀਮ ਟੱਕ ਹੈ, ਇੱਕ ਪੰਨੇ ਦੀ ਫਰਦ ਹੈ, ਕਿਸੇ ਨਾਲ ਸਾਂਝਾ ਖਾਤਾ ਨਹੀਂ, ਬਿਲਕੁਲ ਕੱਲਿਆਂ ਦਾ ਇਹ ਮਤਲਬ ਕਿ ਖਾਤਾ ਇਹਨਾਂ ਨੇ ਰੱਖਿਆ ਹੋਇਆ ਬਾਈ। ਇੱਕ ਬਾਰਾਂ ਕਿੱਲੇ ਤੁਹਾਨੂੰ ਇੱਕੋ ਫਰਦ ਤੇ ਇੱਕੋ ਹੀ ਨਾਮ ਤੇ ਦੇਖਣ ਨੂੰ ਮਿਲ ਜਾਣਗੇ। ਕਿਸੇ ਨਾਲ ਰੌਲਾ ਗੋਲਾ ਨਹੀਂ, ਕਿਸੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਪਹੀ ਦਾ ਰੌਲਾ ਨਹੀਂ, ਸਾਰਾ ਕੁਛ ਹੈ ਨਾ ਪ੍ਰੋਪਰ ਵੀਰਾਂ ਨੇ ਵਧੀਆ ਮੈਨੇਜ ਕਰਕੇ ਰੱਖਿਆ ਹੋਇਆ ਜੀ। ਪਾਣੀ ਦੇ ਸਾਧਨ ਦੀ ਗੱਲ ਕਰੀ ਤਾਂ ਤੁਹਾਨੂੰ ਮੈਂ ਦੱਸਿਆ ਸੀ, ਇੱਕ ਨੰਬਰ ਪਾਣੀ ਤੇ ਤੁਹਾਨੂੰ ਮੋਟਰ ਮਿਲੂਗੀ ਬਾਰਾਂ ਕਿੱਲਿਆਂ ਦੇ ਵਿੱਚ, ਨਹਿਰ ਦਾ ਪਾਣੀ ਮਿਲੂਗਾ ਜੀ, ਬਿਲਕੁਲ ਓਕੇ ਦੀ ਰਿਪੋਰਟ ਮਿਲੂਗਾ। ਮੋਟਰ ਦੇ ਵਿੱਚ ਕਿਸੇ ਦੀ ਬਾਰੀ ਨਹੀਂ ਹਨਾ, ਕੱਲਿਆਂ ਦੀ ਮੋਟਰ ਹੈ ਜੀ। ਸਾਰੇ ਵਾਹਣ ਦੇ ਵਿੱਚ ਤੁਹਾਨੂੰ ਪਾਈਪਲਾਈਨ ਦੇਖਣ ਨੂੰ ਮਿਲ ਜੂਗੀ, ਤੁਹਾਨੂੰ ਗੇੜਾ ਮਾਰਨ ਦੀ ਲੋੜ ਨਹੀਂ, ਕਿਉਂਕਿ ਪਾਈਪਲਾਈਨ ਦਾ ਵੀਰਾਂ ਨੇ ਪੱਕਾ ਪ੍ਰਬੰਧ ਕਰਿਆ ਹੋਇਆ ਜੀ। ਬਾਕੀ ਵਾਹਣ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਵੀ ਵਾਹਣ ਦੀ ਕੋਈ ਕਮੀ ਨਹੀਂ, ਬਾਕੀ ਤੁਸੀਂ ਜਾ ਕੇ ਹਨਾ ਸਾਰਾ ਵਿਜ਼ਿਟ ਕਰਕੇ ਆਪਣੇ ਚੈੱਕ ਕਰ ਸਕਦੇ ਹੋ। ਹੁਣ ਤੁਹਾਨੂੰ ਮੈਂ ਲੋਕੇਸ਼ਨ ਦਾ ਵੀ ਕਿਹਾ ਸੀ ਵੀ ਟੌਪ ਦੀ ਲੋਕੇਸ਼ਨ ਤੇ ਆ, ਟੌਪ ਦਾ ਵਾਹਣ ਹੈ ਤੇ ਟੌਪ ਦਾ ਹੀ ਪਾਣੀ ਆ। ਲੋਕੇਸ਼ਨ ਦੀ ਗੱਲ ਕਰੀਏ ਤਾਂ ਲਿੰਕ ਰੋਡ ਦੇ ਉੱਪਰ ਇਹ ਜ਼ਮੀਨ ਤੁਹਾਨੂੰ ਦੇਖਣ ਨੂੰ ਮਿਲ ਜੂਗੀ ਜੀ, ਤੇ ਆਉਣ ਜਾਣ ਦਾ ਹਨਾ ਪੂਰਾ ਵਧੀਆ ਪੱਕਾ ਪ੍ਰਬੰਧ ਤੁਹਾਨੂੰ ਮਿਲੂਗਾ। ਤੇ ਏਰੀਏ ਦੀ ਆਪਾਂ ਹੁਣ ਗੱਲ ਕਰ ਲੈਂਦੇ ਹਾਂ ਜੀ। ਏਰੀਆ ਹੈਗਾ ਆਲੂਪੁਰ, ਪਿੰਡ ਇਹ ਆਲੂਪੁਰ ਹੈ ਜੀ, ਤੇ ਪੈ ਜਾਂਦਾ ਜੀ ਸਰਦੂਲਗੜ੍ਹ ਤਹਿਸੀਲ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਰੇਟ ਦੀ ਗੱਲ ਕਰ ਲੈਂਦੇ ਆ, ਰੇਟ ਕਾਫੀ ਵੀਰ ਪੁੱਛ ਦਿੰਦੇ ਆ। ਡਿਮਾਂਡ ਵਾਹਣ ਦੇ ਪਾਣੀ ਦੇ ਤੇ ਲੋਕੇਸ਼ਨ ਦੇ ਹਿਸਾਬ ਨਾਲ ਪੰਤਾਲੀ ਲੱਖ ਰੁਪਇਆ ਡਿਮਾਂਡ ਕਿੱਲੇ ਦੀ ਰੱਖੀ ਗਈ ਹੈ। ਬਾਕੀ ਰੇਟ ਨਾ ਮੌਕੇ ਤੇ ਤੁਸੀਂ ਜਿਵੇਂ ਵੀ ਬਣਦਾ ਉੱਪਰ ਨੀਚੇ ਹੋ ਸਕਦਾ ਜੀ। ਨੰਬਰ ਨੋਟ ਕਰ ਲਓ, ਮਾਲਕ ਵੀਰਾਂ ਨੇ ਦੋ ਨੰਬਰ ਪਵਾਏ ਹੋਏ ਨੇ ਜੀ। ਨੰਬਰ ਕਰ ਲਓ ਨੋਟ, ਸਕਰੀਨ ਤੇ ਵੀ ਸ਼ੇਅਰ ਕਰ ਦਿੱਤੇ ਗਏ ਨੇ। ਸਤਾਨਵੇਂ ਦੋ ਸੌ ਚੁਰਾਨਵੇਂ ਨੱਬੇ ਸੱਤ ਸੌ ਨੱਬੇ ਇੱਕ ਨੰਬਰ ਹੈ ਜੀ। ਦੂਸਰਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਬਾਹਠ ਤੇ ਸਤਾਹਠ ਚਾਰ ਸੌ ਉਨਤਾਲੀ। ਇਹਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਜ਼ਮੀਨ ਦਾ ਸੌਦਾ ਕਰ ਸਕਦੇ ਹੋ ਜੀ। ਤੇ ਬਾਕੀ ਵੀਡੀਓ ਵਧੀਆ ਲੱਗੀ, ਇਨਫੋਰਮੇਸ਼ਨ ਵਾਲੀ ਲੱਗੀ ਜੀ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਕਮੈਂਟ ਕਰਕੇ ਵੀ ਜਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਆ। ਕਮੈਂਟਾਂ ਦੇ ਹਿਸਾਬ ਨਾਲ ਵੀ ਤੁਹਾਡੇ ਤੱਕ ਅਸੀਂ ਜ਼ਮੀਨਾਂ ਪਹੁੰਚਦੀਆਂ ਕਰਦੇ ਹਾਂ, ਕਿਉਂਕਿ ਸਾਡੇ ਕੋਲ ਬਹੁਤ ਸਾਰੀਆਂ ਜ਼ਮੀਨਾਂ ਆਉਂਦੀਆਂ ਅਲੱਗ-ਅਲੱਗ ਵਧੀਆ ਵਧੀਆ ਰੇਟਾਂ ਦੇ ਵਿੱਚ। ਤਾਂ ਕਰਕੇ ਸਾਨੂੰ ਇਹ ਵੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਕਿਹੜੇ ਏਰੀਏ ਦੀ ਜ਼ਮੀਨ ਚਾਹੀਦੀ ਹੈ, ਜਾਂ ਕੁਝ ਠੇਕੇ ਤੇ ਲੈਣੀ ਆ ਜਾਂ ਤੁਸੀਂ ਸੇਲ ਕਰਨੀ ਆ। ਹਰ ਤਰ੍ਹਾਂ ਦੀ ਤੁਸੀਂ ਕੁਐਰੀ ਸਾਡੇ ਨੰਬਰਾਂ ਤੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜਰੂਰ ਕਰ ਦਿਓ। ਇਸੇ ਤਰ੍ਹਾਂ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਨਵੀਂ ਇੰਟਰਸਟਿੰਗ ਨਿਊ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।